ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਬਟਾਲੇ ਗੰਦ ਨਹੀਂ ਸੁੱਟਣ ਦੇਵਾਂਗੇ, ਬਟਾਲੇ ਗੰਦ ਨਹੀਂ ਸੁੱਟਣ ਦੇਵਾਂਗੇ।
Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਪਿੰਡ ਭਿੱਟੇਵਿੰਡ ਚੀਮਾ ਦੇ ਵਾਸੀਆਂ ਵੱਲੋਂ ਐਮਐਲਏ ਬਟਾਲਾ ਅਤੇ ਮੌਜੂਦਾ ਸਰਪੰਚ ਦੇ ਖਿਲਾਫ ਕੀਤੀ ਨਾਅਰੇਬਾਜ਼ੀ। ਮਾਮਲਾ ਹੈ ਪਿੰਡ ਦੀ ਖਾਲੀ ਜਗ੍ਹਾ ਤੇ ਕੂੜਾ ਡੰਪ ਕਰਨ ਦਾ। ਜਾਣਕਾਰੀ ਦਿੰਦੇ ਪਿੰਡ ਵਾਸੀ ਹਰਜੀਤ ਕੌਰ, ਰੂਪ ਸਿੰਘ, ਰਜਿੰਦਰ ਸਿੰਘ, ਮੈਂਬਰ ਪ੍ਰਗਟ ਸਿੰਘ ਅਤੇ ਬਲਵਿੰਦਰ ਸਿੰਘ ਵੱਲੋਂ ਪਿੰਡ ਦੇ ਮੌਜੂਦਾ ਸਰਪੰਚ ਉੱਤੇ ਦੋਸ਼ ਲਗਾਉਂਦੇ ਹੋਏ ਕਿਹਾ ਕਿ ਇਹਨਾਂ ਵੱਲੋਂ ਸਾਨੂੰ ਬਿਨਾਂ ਦੱਸੇ ਸ਼ਹਿਰ ਦਾ ਸਾਰਾ ਕੂੜਾ ਕਰਕਟ ਲਿਆ ਕੇ ਇੱਥੇ ਸਟਾ ਦਿੱਤਾ ਗਿਆ ਹੈ, ਜਿਸ ਨਾਲ ਪਿੰਡ ਵਿੱਚ ਬਦਬੂ ਫੈਲ ਗਈ ਹੈ। ਇਸ ਜਗ੍ਹਾ ਦੇ ਨਾਲ ਹੀ ਬੱਚਿਆਂ ਦਾ ਸਰਕਾਰੀ ਸਕੂਲ ਹੈ, ਬਦਬੂ ਦੇ ਕਾਰਨ ਬਿਮਾਰੀ ਫੈਲਣ ਦਾ ਡਰ ਹੈ। ਉਹਨਾਂ ਕਿਹਾ ਕਿ ਜੇਕਰ ਇੱਥੋਂ ਕੂੜਾ ਨਹੀਂ ਚੁੱਕਿਆ ਗਿਆ ਤਾਂ ਸਾਡਾ ਸੰਘਰਸ਼ ਹੋਰ ਵੀ ਤੇਜ਼ ਹੋਵੇਗਾ ਅਤੇ ਅਸੀਂ ਧਰਨੇ ਲਾਉਣ ਲਈ ਮਜਬੂਰ ਹੋਵਾਂਗੇ। ਹੋਰ ਉਹਨਾਂ ਨੇ ਕੀ ਕਿਹਾ, ਤੁਸੀਂ ਆਪ ਹੀ ਸੁਣੋ।
ਉਹ ਇਹ ਸਾਡਾ ਸਰਪੰਚ ਜੋ ਹੁਣ ਮੌਜੂਦਾ ਸਰਪੰਚ ਆ, ਇਹਨੇ ਨਾ ਕਿ ਇਹਨੂੰ ਪੁੱਛਿਆ, ਬਿਨਾਂ ਦੱਸੇ ਹੋਏ ਆ ਸ਼ਹਿਰ ਦਾ ਕਚਰਾ ਲਿਆ ਕੇ ਇੱਥੇ ਸੁੱਟ ਦਿੱਤਾ ਸਾਰਾ ਗੰਦ ਪਿੰਡ ਚੀਮੇ ਚ ਬਟਾਲੇ ਤੋਂ, ਤੇ ਹੁਣ ਇਹਦੀ ਸਮੈਲ ਆ ਰਹੀ। ਸਾਡੇ ਪਿੰਡ ਦੇ ਵਿੱਚ ਸਾਰੇ ਲੋਕ ਪਰੇਸ਼ਾਨ ਆ ਤੇ ਇਹ ਤੋਂ ਬਹੁਤ ਜ਼ਿਆਦਾ ਬਿਮਾਰੀ ਫੈਲੂਗੀ ਤੇ ਪਰੇਸ਼ਾਨੀ ਆ ਸਾਨੂੰ। ਲਾਗੇ ਬੱਚਿਆਂ ਦੇ ਸਕੂਲ ਆ, ਪਾਣੀ ਵਾਲੀ ਟਾਂਚੀ ਆ, ਇਹ ਕਰਕੇ ਸਾਨੂੰ ਪ੍ਰੋਬਲਮ ਆ ਰਹੀ ਬਹੁਤ ਜ਼ਿਆਦਾ ਸਮੈਲ ਘਰਾਂ ਦੇ ਵਿੱਚ ਆ ਰਹੀ ਆ। ਜੇ ਇਹਨੂੰ ਸਫਾਈ ਨਾ ਕਰਵਾਇਆ ਗਿਆ ਇਹਦਾ ਜਾਂ ਨਾ ਚੁਕਾਇਆ ਗਿਆ, ਹੋ ਸਕਦਾ ਅਸੀਂ ਧਰਨੇ ਬੁਲਾਈਏ ਤੇ ਰਾਤ ਨੂੰ ਟਿੱਪਰ ਆਉਣ ਵਾਲੇ, ਅਸੀਂ ਟਿੱਪਰਾਂ ਦੇ ਅੱਗੇ ਆ ਕੇ ਟਿੱਪਰਾਂ ਦੀ ਰੋਕ ਟਿੱਕਰਾਂ ਰੋਕ- ਰੋਕਾਂਗੇ, ਅਸੀਂ ਅੱਗੇ ਨਹੀਂ ਆਉਣ ਦੇਵਾਂਗੇ ਟਿੱਪਰਾਂ ਨੂੰ। ਨਹੀਂ ਭਾਜੀ, ਕੀਤੀ ਨਹੀਂ। ਸਰਪੰਚ ਨੂੰ ਸਵੇਰ ਦੇ ਫੋਨ ਕਰ ਇਹਨਾਂ ਨੇ ਕਿਹਾ ਸੀਗਾ ਬੰਦਿਆਂ ਨੇ ਵੀ ਅਸੀਂ ਪੰਜ ਵਜੇ ਦਾ ਟਾਈਮ ਰੱਖਿਆ ਸੀ ਤੇ ਮੌਕੇ ਤੇ ਹੁਣ ਆਏ ਨਹੀਂਗੇ ਸਰਪੰਚ, ਤੇ ਸਾਨੂੰ ਆ ਕੇ ਦੱਸਣ ਵੀ ਕੀ ਕੀ ਹੱਲ ਕਰਨਾ ਇਹਦਾ।
ਮੇਰਾ ਹਰਜੀਤ ਕੌਰ।
ਹਾਂਜੀ, ਕਿਹੜਾ ਪਿੰਡ ਹੈ ਤੇ ਕੀ ਸਮੱਸਿਆ ਆ ਰਹੀ?
ਵਾਈਫ ਆਫ ਸਰਦਾਰ ਸ- ਬਲਵਿੰਦਰ ਸਿੰਘ, ਪਿੰਡ ਚੀਮਾ ਤੋਂ।
ਜੀ।
ਹਾਂਜੀ, ਤੇ ਭਾਜੀ ਗੱਲ ਇਦਾਂ ਆ ਕਿ ਸਾਡੇ ਇੱਥੇ ਨਾ ਬਹੁਤ ਜ਼ਿਆਦਾ ਇਹਨਾਂ ਨੇ ਲਿਆ ਕੇ ਟਰੱਕ ਦੇ ਟਰੱਕ ਲਿਆ ਕੇ ਸੁੱਟੇ ਹੋਏ ਕੂੜੇ ਦੇ, ਤੇ ਅਸੀਂ ਇਹਦੇ ਵਿਰੁੱਧ ਖਲੋਤੇ ਹੋਏ ਆ ਤੇ ਇਹ ਨਹੀਂ ਹੋਣਾ ਚਾਹੀਦਾ। ਇਹ ਬੱਚਿਆਂ ਦੇ ਸਕੂਲ ਦੀਆਂ ਬੱਸਾਂ ਵੀ ਆਉਂਦੀਆਂ ਆ, ਜਿਹਦੇ ਨਾਲ ਸਾਰੇ ਪਰੇਸ਼ਾਨ ਆ। ਤਾਂ ਸਕੂਲ ਵੀ ਹੈਗਾ ਆ, ਟੈਂਕੀ ਵੀ ਹੈਗੀ ਆ, ਤੇ ਇਹ ਸਰਪੰਚ ਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ ਸੀ ਜੋ ਕਿ ਕੀਤਾ ਹੋਇਆ ਆ। ਤੇ ਅਸੀਂ ਹੁਣ ਇਸ ਟਾਈਮ ਇੱਥੇ ਪਿੰਡ ਚੀਮਾ 'ਚ ਇੱਥੇ ਛੱਪੜ ਦੇ ਲਾਗੇ ਖਲੋਤੇ ਆ, ਪਰ ਨਹੀਂ ਆਇਆ ਹੈਗਾ। ਉਹਨਾਂ ਦੀ ਵਾਈਫ ਨੂੰ ਵੀ ਅਸੀਂ ਸੁਨਾਹ ਘਲਾਇਆ ਸੀ, ਪਰ ਉਹ ਵੀ ਨਹੀਂ ਆਈ ਹੋਈ ਹੈ। ਮੰਗਿਆ ਕਿ ਇਹਨੂੰ ਸਾਫ਼ ਕਰਾਇਆ ਜਾਵੇ ਤੇ ਇਹਨਾਂ ਦੇ ਛਕਾਓ, ਚਾਹੇ ਇਹਨੂੰ ਸਫਾਈ ਕਰਾਓ, ਜਿਸ ਤਰ੍ਹਾਂ ਵੀ ਹੱਲ ਹੁੰਦਾ ਆ ਕਰੋ।
ਨਹੀਂ ਤਾਂ ਚੁਕਾ ਕੇ ਵਾਪਸ ਕੀਤਾ ਜਾਵੇ।
ਮੇਰਾ ਨਾਮ ਰੂਪ ਸਿੰਘ ਜੀ।
ਹਾਂਜੀ, ਕੀ ਕਹਿਣਾ ਜੀ।
ਪਿੰਡ ਚੀਮਿਆਂ ਤੋਂ। ਮੈਂ ਆਪਣੇ ਪਿੰਡ ਚੀਮਿਆਂ ਨਿਵਾਸੀ ਆ ਜੀ। ਮੈਂ ਆਣ ਕੇ ਵੱਡੇ ਅਸੀਂ ਡੇਰੇ ਦੇ ਰਹੇ ਆ, ਪਿੰਡ ਜਾ ਕੇ ਹਾਲਾਤ ਆਣ ਕੇ ਵੇਖਿਆ ਤੇ ਬਹੁਤ ਬਦਬੂ ਆਉਂਦੀ ਆ, ਜਦ ਕਿ ਇੱਥੇ ਹਾਲਾਤ ਮੰਦਾ ਵਾ ਲੱਗਦਾ ਘਰਾਂ ਦਾ, ਲਾਗੇ ਸਕੂਲ ਆ, ਟੈਂਕੀ ਵਾਲੀ ਪਾਣੀ ਵਾਲੀ ਟੈਂਕੀ ਆ ਲਾਗੇ, ਜਦ ਕਿ ਗੁਰਦੁਆਰਾ ਸਾਹਿਬ ਲਾਗੇ ਸਿੱਧੀ ਹਵਾ ਉਧਰ ਨੂੰ ਜਾ ਕੇ ਤੇ ਲੋਕੀ ਅੰਦਰ ਨਹੀਂ ਵੜ ਸਕਦੇ। ਇਹ ਕੰਮ ਬਹੁਤ ਮਾੜਾ ਹੈ, ਨਿੰਦਣਯੋਗ ਆ ਤੇ ਇਹਨੂੰ ਬੰਦ ਕਰਾਇਆ ਜਾਵੇ। ਇਹਦੇ ਤੇ ਜਾਂ ਉੱਤੇ ਮਿੱਟੀ ਪਾਈ ਜਾਵੇ, ਇਹਦੇ ਅੱਗੇ ਅੱਗੇ ਨਾ ਕੋਈ ਕਾਰਵਾਈ ਕੀਤੀ ਜਾਵੇ ਹੋਰ।
ਤੁਹਾਡੇ ਬਿਨਾਂ ਪੁੱਛਣ ਤੋਂ ਸੁੱਟਿਆ ਗਿਆ ਜੀ?
ਕਿਸੇ ਨੂੰ ਪੁੱਛਿਆ ਨਹੀਂ ਜੀ। ਇੱਥੇ ਮੈਂਬਰ ਆਏ ਦੋ ਤਿੰਨ, ਉਹਨਾਂ ਉਹਨਾਂ ਨੂੰ ਉਹਨਾਂ ਨੂੰ ਨੀ ਪੁੱਛਿਆ।
ਜੀ।
ਹਾਂਜੀ।
ਤੇ ਪਿੰਡ ਤੋਂ ਕਿੰਨੀ ਕੁ ਦੂਰੀ ਪੈਂਦੀ ਹੈ ਜੀ?
ਪਿੰਡ ਦੇ ਨਾਲ ਹੀ ਆ ਬਿਲਕੁਲ ਜੀ, ਨਾਲ ਪਿੰਡ ਦੇ ਟੋਭਾ ਤੇ ਟੋਭੇ ਦੇ ਨਾਲ ਹੀ ਆ, ਬਸ ਉੱਥੇ ਸੁੱਟਣ ਦੇ ਆ ਜੀ।
ਸਕੂਲ ਦੀ ਬਿਲਕੁਲ ਨਾਲ ਹੈ।
ਸੰਘਰਸ਼ ਹੋਇਆ।
ਅਸੀਂ ਅਗਲਾ ਅਗਲਾ ਸਖਤ ਤੋਂ ਸਖਤ ਕੰਮ ਕੋਈ ਨਾ ਕੋਈ ਕਰਾਂਗੇ। ਅਸੀਂ ਰੋਡ ਜਾ ਜਾਮ ਕਰਨਾ ਪਏ ਉਹ ਕਰਾਂਗੇ, ਅਸੀਂ ਆਪਣੇ ਪਿੰਡ ਦੇ ਲੋਕਾਂ ਨਾਲ ਨਾਲ ਜੋ ਵੇਖੀ ਜਾਊ, ਜੋ ਹੋਊਗਾ ਕਰਾਂਗੇ ਫਿਰ।
ਧਰਨਾ ਲਾਵਾਂਗੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਜਿੰਦਰ ਸਿੰਘ, ਵਾਸੀ ਪਿੰਡ ਚੀਮਾ। ਪਿੰਡ ਵਿੱਚ ਜੋ ਬਟਾਲੇ ਤੋਂ ਕੂੜਾ ਕਰਕਟ ਲਿਆ ਕੇ ਸਾਡੇ ਇੱਥੇ ਜਗ੍ਹਾ ਪਈ ਆ, ਉੱਥੇ ਸੁੱਟਿਆ ਜਾ ਰਿਹਾ ਵਾ ਬਿਨਾਂ ਵਜੋਂ, ਬਿਨਾਂ ਵਜ੍ਹਾ ਤੋਂ, ਇੱਥੇ ਬਿਨਾਂ ਪੁੱਛੇ ਤੋਂ, ਬਿਨਾਂ ਬਿਨਾਂ ਕਿਸੇ ਦੀ ਇਜਾਜ਼ਤ ਤੋਂ ਸਾਡਾ ਮੌਜੂਦਾ ਸਰਪੰਚ ਜੋ ਇੱਥੇ ਲਿਆ ਕੇ ਸਟਾਉਣ ਡਿਆ ਵਾ। ਜੇ ਕੋਈ ਚੀਜ਼ ਸਟਾਉਣੀ ਆ ਤਾਂ ਚੰਗੀ ਲੈ ਕੇ, ਕੂੜਾ ਲਿਆ ਕੇ ਸਾਡੇ ਪਿੰਡ ਸਟਾਉਣਾ ਵਾ। ਕੋਈ ਪਿੰਡ ਦੇ ਸਰਪੰਚ ਦਾ ਜ਼ਿੰਮੇਵਾਰ ਹੁੰਦਾ ਵਾ, ਉਹਦਾ ਮਤਲਬ ਹੁੰਦਾ ਵਾ ਵੀ ਮੈਂ ਗ੍ਰਾਂਟ ਲਿਆ ਕੇ ਦੇਵਾਂ। ਸਾਡੇ ਪਿੰਡ ਦੇ ਟਰੱਕਾਂ ਦੇ ਟਰੱਕ ਭਰ ਕੇ ਕੂੜਾ ਆਉਣ ਡਿਆ ਬਟਾਲੇ ਤੋਂ। ਲਾਗੇ ਸਕੂਲ ਆ, ਲਾਗੇ ਸਕੂਲ ਆ, ਸਾਫ ਸੁਥਰਾ ਪਿੰਡ ਆ, ਗੰਦਾ ਖੰਡ ਆ, ਬਿਲਕੁਲ ਸਾਫ ਸੁਥਰਾ ਪਿੰਡ। ਸਰਦਾਰ ਅਵਤਾਰ ਸਿੰਘ ਸਰਪੰਚ ਦੀ ਮੌਜੂਦਗੀ ਵਿੱਚ ਬਹੁਤ ਵਧੀਆ ਬਣਿਆ ਪਿਆ ਵਾ। ਸਾਰਾ ਪਿੰਡ ਸਹਿਯੋਗ ਦੇਣ ਡਿਆ, ਸਾਰਾ ਪਿੰਡ ਆਣ ਕੇ ਸਾਨੂੰ ਕਹਿਣ ਡਿਆ ਵੀ ਇਹ ਕੰਮ ਗਲਤ ਹੋਣ ਡਿਆ ਵਾ। ਉਹਦੇ ਆਧਾਰ ਤੇ ਆਪਾਂ ਸਾਰੇ ਤੁਰ ਕੇ ਇੱਕ ਫੈਸਲਾ ਕੀਤਾ ਵਾ ਵੀ ਇਹ ਕੰਮ ਗਲਤ ਆ। ਅਸੀਂ ਅਸੀਂ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਵੀ ਇਹ ਸਾਨੂੰ ਬਿਮਾਰੀਆਂ ਤੋਂ ਬਚਾਇਆ ਜਾਏ। ਸਾਡੇ ਸਕੂਲ ਦੇ ਬੱਚੇ ਪੜ੍ਹਦੇ ਆ ਇੱਥੇ, ਉੱਥੋਂ ਕੁੱਤੇ ਕਈ ਕੁਝ ਮਰੀਆਂ ਚੀਜ਼ਾਂ ਆਉਂਦੀਆਂ, ਜਿਹੜੇ ਸਕੂਲ ਦੇ ਬੱਚੇ ਤੇ ਰਾਸ਼ਨ ਖਾਂਦੇ ਆ, ਉੱਤੇ ਜਾ ਕੇ ਕਾਂ ਕਈ ਚੀਜ਼ਾਂ ਜਾਨਵਰ ਦੇ ਸੁੱਟਦੇ, ਲੋਕਾਂ ਦੇ ਘਰਾਂ ਤੇ ਬਹਿੰਦੇ ਆ। ਫਿਰ ਸਾਡੇ ਮੌਜੂਦਾ ਮੈਂਬਰ ਸਾਡੇ ਨਾਲ ਆ, ਉਹਨਾਂ ਨੂੰ ਪੁੱਛਿਆ ਨਹੀਂ ਗਿਆ। ਪ੍ਰਗਟ ਸਿੰਘ, ਸਰਵਣ ਸਿੰਘ, ਬਾਕੀ ਮੌਜੂਦਾ ਸਰਪੰਚ, ਮੌਜੂਦਾ ਪ੍ਰਧਾਨ ਗੁਰਦੁਆਰੇ ਦੇ ਸਿਆਣੇ ਸਿਆਣੇ ਬੰਦੇ, ਪਿੰਡ ਦੇ ਪ੍ਰਵੰਤੇ ਭਾਜੀ ਸੰਧੂਆਂ ਪਾਸਿਓਂ ਵੀ ਹੈਗੇ ਸਰਪੰਚ ਆਪਣੇ ਆਏ ਆ, ਚਲੋ ਵੇਖਣ ਆਏ ਆ ਮੌਕਾ ਵੀ ਕੀ ਗੱਲ, ਉਹਨਾਂ ਨੂੰ ਸੱਦਿਆ ਗਿਆ ਆ। ਜਿਹੜਾ ਸਾਡਾ ਸਰਪੰਚ ਆ, ਉਹਦੀ ਵਾਈਫ ਨੂੰ ਸਾਡੀਆਂ ਬੀਬੀਆਂ ਨੇ ਸੁਨਾਹ ਵੀ ਘੱਲਿਆ ਵਾ, ਉਹਨਾਂ ਨਹੀਂ ਆਏ। ਸਰਪੰਚ ਨੂੰ ਸੁਨਾਹ ਘੱਲਿਆ ਗਿਆ, ਚੌਕੀਦਾਰ ਕੋਲ ਵਾਜੇ ਤੇ ਆਵਾਜ਼ ਦਿਲਾਈ ਗਈ ਆ, ਕੋਈ ਨਹੀਂ ਆਇਆ। ਮਤਲਬ ਵੀ ਪਹਿਲਾਂ ਗੁਰਦੁਆਰੇ ਦੀ ਜ਼ਮੀਨ ਹੀ ਸਾਰੇ ਪਿੰਡ ਨੇ ਇਹ ਪੱਧਰੀ ਕਰਕੇ ਇਹਨਾਂ ਨੂੰ ਗੁਰਦੁਆਰੇ ਨੂੰ ਦਿੱਤੀ। ਇਹਨੂੰ ਪੰਜਾਹ ਹਜ਼ਾਰ ਸੱਠ ਹਜ਼ਾਰ ਸਾਲ ਦਾ ਠੇਕਾ ਆ ਰਿਹਾ ਸੀ। ਇਹਨਾਂ ਨੇ ਆਉਣ ਦੇ ਬਾਵਜੂਦ ਹੀ ਗੁਰਦੁਆਰੇ ਨਾਲ ਗੁਰਦੁਆਰੇ ਨਾਲ ਧੱਕਾ ਕੀਤਾ, ਗੁਰਦੁਆਰੇ ਧੱਕਾ ਕਰਕੇ ਤਾਂ ਆਹ ਸਾਨੂੰ ਲੈ ਆਹ ਸਿਲਾ ਦੇਣ ਡੇ ਇਹਦਾ ਤੇ ਵੀ ਇਹ ਚੀਜ਼ ਨਹੀਂ ਹੋਣੀ ਚਾਹੀਦੀ, ਇਹ ਚੁੱਕਣਾ ਚਾਹੀਦਾ ਵਾ। ਇੱਥੇ ਬੱਚੇ ਸਕੂਲ ਚੜ੍ਹਦੇ ਆ, ਲਾਗੇ ਸਾਡੀ ਟੈਂਕੀ ਆ, ਗੰਦਾ ਪਾਣੀ ਹੋਊਗਾ, ਗਾੜੀ ਜੋ ਗਰਮੀ ਆਉਣੀ ਆ, ਮਲੇਰੀਆ ਫੈਲੂਗਾ, ਅਸੀਂ ਬਿਮਾਰ ਹੋਵਾਂਗੇ, ਮੱਖੀ ਮੱਛਰ ਆਊਗਾ ਇੱਥੇ ਸਭ ਤੋਂ ਵੱਧ।
ਤੇ ਜੇ ਬਾਈ ਚਾਂਸ ਨਹੀਂ ਹੁੰਦਾ ਤਾਂ ਤਗੜਾ
ਨਹੀਂ ਹੁੰਦਾ ਤੇ ਭਾਜੀ ਆਪਾਂ ਚੱਕਾ ਜਾਮ ਕਰਾਂਗੇ, ਸੰਘਰਸ਼ ਪੂਰਾ ਕਰਾਂਗੇ। ਸਾਡੇ ਨਾਲ ਸਾਡਾ ਪਿੰਡ, ਸਾਡੀ ਮੈਂਬਰ ਪੰਚਾਇਤ, ਸਾਡੇ ਸਿਆਣੇ ਬੰਦੇ, ਸਾਡੇ ਬੀਬੀਆਂ, ਸਾਡੇ ਬੱਚੇ ਸਾਰੇ ਸ਼ਾਮਲ ਹੋ ਕੇ ਇਸ ਚੀਜ਼ ਦਾ ਸਾਰਾ ਵਿਰੋਧ ਕਰਨਗੇ, ਸਾਰੇ ਪਿੰਡ ਦੇ ਸੱਜਣ ਮਿੱਤਰ, ਸਾਰੇ ਭੈਣ ਭਰਾ ਸਾਰੇ ਜਿਹੜੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਮ ਮੇਰਾ ਪ੍ਰਗਟ ਸਿੰਘ ਆ ਜੀ।
ਇਹਨੂੰ ਮੈਂ ਹੀ ਬਚਾਇਆ। ਕੋਈ ਨਹੀਂ।
ਮੈਂ
ਜਿੱਦਾਂ ਤੁਸੀਂ ਮੌਜੂਦਾ ਮੈਂਬਰ ਹੋ, ਤੁਹਾਡੇ ਨਾਲ ਕੋਈ ਸਲਾਹ ਮਸ਼ਵਰਾ ਹੋਇਆ?
ਕੋਈ ਸਲਾਹ ਮਸ਼ਵਰਾ ਨਹੀਂ ਹੋਇਆ ਭਾਜੀ, ਕੋਈ ਸਲਾਹ ਮਸ਼ਵਰਾ ਨਹੀਂ ਹੋਇਆ, ਕੋਈ ਮਤਲਬ ਪੁੱਛਿਆ ਨਹੀਂ ਗਿਆ ਕਿਸੇ ਨੂੰ, ਕਿ ਮਤਲਬ ਪੰਚਾਇਤ ਨੂੰ ਨਹੀਂ ਪੁੱਛਿਆ ਗਿਆ, ਆਪ ਹੀ ਸਰਪੰਚ ਨੇ ਕੀਤਾ ਜੋ ਕੀਤਾ। ਹਾਂਜੀ।
ਕੀ ਕਹਿਣਾ ਚਾਹੁੰਦੇ ਹੋ, ਕੀ ਮੰਗ?
ਕਿ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਸਾਡਾ ਪਿੰਡ ਸਾਫ ਸੁਥਰਾ, ਇਹਨੂੰ ਗੰਦ ਪ- ਗੰਦ ਸੁੱਟ ਸੁੱਟ ਕੇ ਤੇ ਇਹਨੂੰ ਗੰਦਾ ਕਰਨਾ ਵਾ। ਇਹ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਇਹ ਕੰਮ ਨਹੀਂ ਹੋਣਾ ਚਾਹੀਦਾ, ਇਹ ਬਹੁਤ ਮਾੜਾ ਵਾ।
ਬਿਨਾਂ ਬਿਨਾਂ
ਜਿਹੜਾ ਕਿ ਮਤਲਬ ਕਿ ਇਹ ਕੰਮ ਨਹੀਂ ਹੋਣਾ ਚਾਹੀਦਾ, ਚੁੱਕਣਾ ਚਾਹੀਦਾ ਜਿਹੜਾ ਪਿਆ ਵੀ ਆ।
ਕੋਈ ਚੀਜ਼ ਚੰਗੀ ਲਿਆਓ।
ਹਾਂ, ਜੇ ਇਹਨੂੰ ਉੱਚਾ ਕਰਨਾ ਤੇ ਮਿੱਟੀ ਪਾਓ, ਸਾਫ ਸੁਥਰਾ ਰਵੇ। ਮਤਲਬ ਕਿ ਗਰਾਊਂਡ ਹੀ ਬੱਚਿਆਂ ਨੇ ਬਣਾਉਣੀ ਆ ਤੇ ਸਾਫ ਸੁਥਰਾ।
ਕਿਹਾ ਹੀ ਇਹਨੂੰ ਮਿੱਟੀ ਪਾ ਕੇ ਉੱਚਾ ਕਰਨਾ ਜਗ੍ਹਾ ਨੂੰ।
ਗਰਾਊਂਡ ਬਾਰੇ ਕਿਹਾ ਹੈ, ਗਰਾਊਂਡ ਜਿਹੜੀ ਇਹ ਮਤਲਬ ਕਿ ਮਿੱਟੀ ਪਾ ਕੇ ਹੋਣੀ ਆ, ਕੂੜਾ ਪਾ ਕੇ ਤੇ ਮਿੱਟੀ ਗਰਾਊਂਡ ਬਣਨੀ ਨਹੀਂ ਗੀ।
ਸਾਡੀ ਕੋਈ ਮੀਟਿੰਗ ਨਹੀਂ।
ਇਹ ਧੱਕਾ ਕਰ ਰਿਹਾ ਸਰਪੰਚ।
ਸਾਨੂੰ ਤਾਂ ਸਾਲ ਹੋ ਗਿਆ ਮੰਜੇ ਤੇ ਪਿਆ ਮੈਂ ਅੱਗੇ ਹੀ, ਮੇਰੇ ਨਾਲ ਕਾਹਦੀ ਮੀਟਿੰਗ ਹੋਣੀ ਇਹਦੀ? ਅਸੀਂ ਕਹਿੰਦੇ ਜੋ ਵੀ ਸਵਾਰਾ ਸੋ ਵਧੀਆ ਸਵਾਰੇ, ਜੋ ਪੰਜ ਸਾਲ ਸਰਪੰਚ ਕਰੇ ਚੰਗੀ ਤਰ੍ਹਾਂ ਕਰੇ।
ਗਲਤ ਕਰ ਰਿਹਾ ਪਿਓ ਜੋ ਹੋ ਰਿਹਾ।
ਗੱਲ ਤੇ ਸਾਰੇ ਪਿੰਡ ਨੂੰ ਦੇਖਣ ਡਿਆ, ਮੈਨੂੰ ਕਿਹੜਾ ਇਕੱਲੇ ਸਾਰੇ ਦੇਖਣ ਡਿਆ ਯਾਰ ਗਲਤ ਕਿ ਜੇ ਬਣਾਉਣੀ ਆ ਸਵਾਦ ਦਾ ਬਣਾਏ, ਮਿੱਟੀ ਮੁੱਟੀ ਪਾ ਕੇ ਵਧੀਆ ਬਣਾਵੇ ਇਹਨੂੰ ਭਾਵੇਂ ਜੋ ਮਰਜ਼ੀ ਹੈ।
ਕੂੜਾ ਨੂੰ ਸੁੱਟੇ।
ਕੂੜਾ ਨਾ।
ਜਦੋਂ ਇਸ ਬਾਰੇ ਪਿੰਡ ਦੀ ਮੌਜੂਦਾ ਸਰਪੰਚ ਦਵਿੰਦਰ ਕੌਰ ਦੇ ਪਤੀ ਸਰਬਜੀਤ ਸਿੰਘ, ਪਿੰਡ ਵਾਸੀ ਜੋਗਿੰਦਰ ਸਿੰਘ, ਸੱਤਾ, ਗੁਰਪ੍ਰੀਤ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਇਹ ਸਾਡੇ ਵੱਲੋਂ ਪਿੰਡ ਵਿੱਚ ਪੂਰੇ ਤਰੀਕੇ ਨਾਲ ਵਿਕਾਸ ਕਾਰਜ ਕੀਤੇ ਜਾ ਰਹੇ ਹਨ। ਜੋ ਵਿਰੋਧੀਆਂ ਵੱਲੋਂ ਸਾਡੇ ਤੇ ਇਲਜ਼ਾਮ ਲਗਾਏ ਜਾ ਰਹੇ ਹਨ ਉਹ ਝੂਠੇ ਹਨ, ਕਿਉਂਕਿ ਉਹ ਜਗ੍ਹਾ ਬੱਚਿਆਂ ਦੇ ਖੇਡਣ ਲਈ ਗਰਾਊਂਡ ਬਣਾਈ ਜਾ ਰਹੀ ਹੈ ਜੋ ਕਿ ਨੀਵੀਂ ਹੈ ਤੇ ਉਸ ਵਿੱਚ ਸਾਡੇ ਵੱਲੋਂ ਮਲਬਾ ਸੁੱਟਿਆ ਗਿਆ ਹੈ ਤਾਂ ਕਿ ਉਸ ਵਿੱਚ ਭਰਤੀ ਪੈ ਸਕੇ ਅਤੇ ਉਸ ਨੂੰ ਉੱਚਾ ਕਰਕੇ ਬੱਚਿਆਂ ਲਈ ਵਧੀਆ ਗਰਾਊਂਡ ਬਣ ਸਕੇ। ਸਾਡੇ ਵਿਰੋਧੀਆਂ ਵੱਲੋਂ ਸਾਡੀ ਆਮ ਆਦਮੀ ਪਾਰਟੀ ਨੂੰ ਬੇਵਜ੍ਹਾ ਹੀ ਬਦਨਾਮ ਕੀਤਾ ਜਾ ਰਿਹਾ ਹੈ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਖਾਸ ਰਿਪੋਰਟ।
ਨਾਮ ਸਰਬਜੀਤ ਸਿੰਘ ਜੀ।
ਹਾਂਜੀ, ਕੀ ਪਿੰਡ ਦੇ ਤੁਸੀਂ ਕੌਣ ਹੋ?
ਮੇਰੇ ਮਿਸਜ ਨੇ ਦਵਿੰਦਰ ਕੌਰ ਸਰਪੰਚ, ਮੈਂ ਦਾ ਹਸਬੈਂਡ ਹੈ ਜੀ। ਜੀ ਕੂੜਾ ਪਿੰਡ ਨੂੰ ਬਹੁਤ ਜ਼ਿਆਦਾ ਜ਼ਰੂਰਤ ਸੀਗੀ ਗਰਾਊਂਡ ਦੀ, ਜੋ ਵੀਹ ਪੱਚੀ ਸਾਲ ਤੋਂ ਇਹਦੀ ਬਹੁਤ ਜ਼ਿਆਦਾ ਡਿਮਾਂਡ ਸੀਗੀ। ਸਰਕਾਰ ਬਣਦੇ ਐਮਐਲਏ ਸਾਹਿਬ ਨੇ ਸਾਡੀ ਇਹ ਗਰਾਊਂਡ ਮਨਜ਼ੂਰ ਕੀਤੀ ਹੈ, ਜਿਹਦੇ ਵਿੱਚ ਭਰਤੀ ਮਿਨੀਮਮ ਪੰਜ ਤੋਂ ਛੇ ਫੁੱਟ ਤੱਕ ਵੀ ਭਰਤੀ ਪੈਂਦੀ ਹੈ। ਜਿਹਦੇ ਕੋਲ ਇੰਨਾ ਬਜਟ ਵੀ ਨਹੀਂ ਹੈ, ਟੈਂਡਰ ਲੱਗ ਚੁੱਕਾ ਵਾ ਇਹਦਾ ਗਰਾਊਂਡ ਦਾ, ਤੇ ਅਸੀਂ ਸੋਚਿਆ ਤੇ ਥੱਲੇ ਥੋੜ੍ਹਾ ਥੋੜ੍ਹਾ ਮਲਬਾ ਪਾ ਦਈਏ, ਉੱਤੇ ਮਿੱਟੀ ਪਾ ਕੇ ਤੇ ਇਹਨੂੰ ਗਰਾਊਂਡ ਬਣ ਜਾਏ, ਕੋਈ ਬੱਚਿਆਂ ਦਾ ਖੇਡ ਵੱਲ ਧਿਆਨ ਜਾਵੇ। ਨਸ਼ੇ ਨੁਸ਼ਿਆਂ ਵੱਲ ਬਹੁਤ ਜ਼ਿਆਦਾ ਰੁਝਾਨ ਵੱਧਦਾ ਜਾ ਰਿਹਾ ਆਉਣ ਵਾਲੀ ਪੀੜ੍ਹੀ ਦਾ, ਉਹਨੂੰ ਬਚਾਉਣ ਵਾਸਤੇ ਅਸੀਂ ਖੇਡ ਦਾ ਮੈਦਾਨ ਬਣਾਉਣਾ ਚਾਹੁੰਦੇ ਹਾਂ। ਇਹ ਕਰਕੇ ਨਾਅਰੇਬਾਜ਼ੀ ਦਾ ਇਹਨਾਂ ਦਾ ਕੰਮ ਆ ਜੀ, ਨਾਅਰੇਬਾਜ਼ੀ ਕਰਨਾ ਜੀ। ਇਹਨਾਂ ਨੇ ਮੇਰੀ ਸਰਪੰਚ ਬਣਨ ਤੋਂ ਹੀ, ਸਾਡੀ ਮਿਸਿਸ ਸਰਪੰਚ ਬਣਨ ਤੋਂ ਹੀ ਇਹਨਾਂ ਨੇ ਮੇਰੇ ਤੇ ਕੰਪਲੇਨ ਕਰਤੀ ਕਿ ਨਜਾਇਜ਼ ਕਬਜ਼ਾ ਕਰਾਤਾ ਜੀ। ਉਹ ਮੈਂ ਇਹਨਾਂ ਦੀ ਦਰਖਾਸਤ ਤੇ ਹੀ ਮੈਂ ਪੰਚਾਇਤ ਦੀ ਨਿਸ਼ਾਨਦੇਹੀ ਕਰਾਈ ਆ। ਹੁਣ ਜੇ ਕਰਵਾਈ ਆ ਤਾਂ ਹੁਣ ਕਬਜ਼ਾ ਛੱਡਣ ਤੋਂ ਵੀ ਗਾਰੀ ਫੇਰ ਗਿਰ ਗਿਰ ਕਰਦੇ ਆ ਜੀ। ਉਹ ਮੇਰੀ ਸੜਕ ਮਨਜ਼ੂਰ ਹੋਈ ਆ ਜੀ ਪੀ ਡਬਲਯੂ ਮਹਿਕਮੇ ਦੀ, ਤਕਰੀਬਨ ਪੁਲੀ ਤੋਂ ਲੈ ਕੇ ਠੰਡੀ ਖੂਹੀ ਤੱਕ। ਉਹਦੇ ਵਿੱਚ ਵੀ ਰਸਤਾ ਡੇਢ ਕਿਲੋਮੀਟਰ ਦਾ, ਉਹ ਵੀ ਛੱਡਣ ਨੂੰ ਤਿਆਰ ਨਹੀਂ, ਉਹਦੇ ਵਿੱਚ ਵੀ ਆਨਾ ਕਰੀ ਕਰ ਕਰਦੇ ਆ ਜੀ। ਹੁਣ ਜੇ ਗਰਾਊਂਡ ਦਾ ਕੰਮ ਸ਼ੁਰੂ ਕੀਤਾ, ਉਹਦੇ ਵਿੱਚ ਵੀ ਇਹੋ ਹੀ ਆ ਜੀ, ਬਸ ਇਹ, ਇਹ ਪੰਜ ਸੱਤ ਘਰ ਵਾ ਜਿਹੜੇ ਪਾਰਟੀ ਬਾਜੀ ਕਰਕੇ ਨਹੀਂ ਕੰਮ ਚੱਲਣ ਦਿੰਦੇ, ਉਲਝਾਉਂਦੇ ਯਾਰ ਕੰਮ 'ਚ ਜੀ। ਆ ਪ੍ਰਗਟ ਸਿੰਘ ਮੈਂਬਰ ਦਾ, ਉਹਨੂੰ ਮੈਂ ਇਹੀ ਗੱਲ ਕੀਤੀ ਕਿ ਸਵੇਰੇ ਬਹਿ ਕੇ ਗੱਲ ਕਰ ਲਾਂਗੇ, ਕੋਈ ਗੱਲ ਨਹੀਂ, ਉੱਤੇ ਮਿੱਟੀ ਪਾ ਲਾਂਗੇ, ਅੱਜ ਗੱਡੀਆਂ ਨਹੀਂ ਆਉਣੀਆਂ, ਅੱਜ ਵੈਸੇ ਵੀ ਰੈਸਟ ਆ, ਅੱਜ ਕੋਈ ਗੱਲਬਾਤ ਹੈ ਨਹੀਂ, ਅੱਜ ਅੱਜ ਮਲਬਾ ਨਹੀਂ ਆਉਣਾ ਇੱਥੇ। ਸਵੇਰੇ ਬਹਿ ਕੇ ਆਪਾਂ ਡਿਸੀਜਨ ਡਿਸਾਈਡ ਕਰ ਲਾਂਗੇ ਕੀ ਕਰਨਾ ਕੀ ਨਹੀਂ ਕਰਨਾ। ਹੋਰ ਕੀ ਹੈ ਜੀ, ਆਮ ਆਦਮੀ ਪਾਰਟੀ ਕੰਮ ਕਰਨਾ ਚਾਹੁੰਦੀ ਆ, ਲੇਕਿਨ ਨਹੀਂ ਕਰ- ਕਰਨ ਦਿੰਦੇ ਜੀ।
ਬਦਨਾਮ ਹੀ ਹੈਗੇ।
ਹਰ ਕੰਮ 'ਚ ਉਲਝਾਈ ਜਾਂਦੇ ਆ, ਹਰ ਕੰਮ 'ਚ ਉਲਝਾਈ ਜਾਂਦੇ ਆ ਜੀ ਇਹ।
ਅ, ਮੇਰਾ ਨਾਮ ਜੋਗਿੰਦਰ ਸਿੰਘ ਹੈ ਜੀ ਤੇ ਸਾਡਾ ਪਿੰਡ ਜਿਹੜਾ ਭਿੱਟੇਵੱਡ ਚੀਮਾ, ਲਗਭਗ ਪਿੰਡ ਸਾਡਾ ਇੱਕ ਹੀ ਆ, ਪੰਚਾਇਤਾਂ ਸਾਡੀਆਂ ਦੋ ਆ, ਭਿੱਟੇਵੱਡ ਦੀ ਅਲੱਗ ਆ ਤੇ ਚੀਮਿਆਂ ਦੀ ਸਾਡੀ ਅਲੱਗ ਆ ਜੀ।
ਸਰ, ਇਹ ਜਿਹੜਾ ਇੱਕ ਕੂੜੇ ਵੱਲੋਂ ਨਾਅਰੇਬਾਜ਼ੀ ਹੋਈ ਹੈ ਪਿੰਡ ਵਿੱਚ, ਕੀ ਮਸਲਾ ਵਾ?
ਅ, ਬੇਨਤੀ ਹੈ ਕਿ ਅੱਜ ਤੋਂ ਕੋਈ ਪੰਦਰਾਂ ਵੀਹ ਸਾਲ ਪਹਿਲਾਂ ਨਾ ਸਾਡੇ ਪਾਸ ਕੋਈ ਵੀ ਮਤਲਬ ਖੇਡ ਦਾ ਮੈਦਾਨ ਨਹੀਂ ਸੀ ਸਾਡੇ ਕੋਲ ਕੋਈ ਵੀ, ਤੇ ਇਹੋ ਹੀ ਜਿਹੜੀ ਇਹ ਜਿਹੜਾ ਖੇਡ ਦਾ ਮੈਦਾਨ ਜਿਹੜਾ ਛੱਡਿਆ ਸੀਗਾ ਚੀਮੇ ਵਾਲੀ ਪੰਚਾਇਤ ਨੇ, ਅ, ਇਹ ਪਹਿਲਾਂ ਠੇਕੇ ਤੇ ਲਿਆ ਸੀ ਤੇ ਜਿਹੜਾ ਠੇਕਾ ਸੀਗਾ ਉਹ ਸਾਡੇ ਜਿਹੜੇ ਐਨ ਆਰ ਆਈ ਵੀਰ ਆ, ਸਾਡੇ ਬੱਚੇ ਜਿਹੜੇ ਬਾਹਰ ਗਏ ਆ, ਉਹਨਾਂ ਨੇ ਆਪਣੀ ਜੇਬ ਦੇ ਵਿੱਚੋਂ ਖਰਚਾ ਦਿੱਤਾ ਸੀ ਤੇ ਉਸ ਟਾਈਮ ਤੇ ਬੱਚੇ ਖੇਡਦੇ ਸੀਗੇ। ਹੁਣ ਅਸੀਂ ਸਾਰੇ ਮਤਲਬ ਪੰਚਾਇਤ ਨੇ, ਚੀਮਿਆਂ ਦੀ ਪੰਚਾਇਤ ਨੇ, ਚਲੋ ਸਾਡੇ ਵੀ ਇੱਧਰ ਭਿੱਟੇ ਵੱਡਾ ਵੱਲੋਂ ਵੀ ਬੇਨਤੀ ਕੀਤੀ ਵੀ ਸਾਡੇ ਖੇਡ ਮੈਦਾਨ ਜਿਹੜਾ ਹੋਣਾ ਚਾਹੀਦਾ ਹੈ। ਉਹ ਖੇਡ ਮੈਦਾਨ ਜਿਹੜਾ ਮਨਜ਼ੂਰ ਹੋ ਗਿਆ ਤੇ ਇਹ ਜਿਹੜਾ ਮੈਦਾਨ ਹੈਗਾ ਇਹ ਬਹੁਤ ਹੀ ਨੀਵਾਂ ਹੈ, ਘੱਟੋ ਘੱਟ ਇਹਦੇ ਵਿੱਚ ਪੰਜ ਤੋਂ ਲੈ ਕੇ ਛੇ ਫੁੱਟ ਤੱਕ ਮਿੱਟੀ ਪੈਣੀ ਹੈ, ਭਰਤੀ ਪੈਣੀ ਹੈ ਜੀ। ਤੇ ਇਹ ਇੱਕ ਦੋ ਦਿਨ ਤੋਂ ਨਾ ਕੋਈ ਮਲਬਾ ਜਿਹੜਾ ਹੈਗਾ ਉਹ ਬਾਹਰੋਂ ਇਹਨਾਂ ਲਿਆ ਕੇ ਤੇ ਉਹਦੇ ਵਿੱਚ ਪਾਇਆ ਆ। ਉਹ ਅੱਜ ਮੇਰੇ ਖਿਆਲ ਸ਼ਾਇਦ ਉਹਨਾਂ ਨੇ ਇਹਨਾਂ ਨੇ ਅ, ਸਰਪੰਚ ਸਾਹਿਬ ਨੇ ਅ, ਉਹ ਜਿਹੜਾ ਪਰਲੂ ਸੀਗਾ ਉਹ ਮੰਗਵਾਇਆ ਸੀਗਾ ਜੇਸੀਬੀ ਵਗੈਰਾ, ਉਹ ਅੱਜ ਆਏ ਨੇ, ਉਹ ਛੁੱਟੀ ਕਰ ਗਏ ਆ ਤੇ ਕੱਲ ਨੂੰ ਆ ਜਾਣਾ। ਉਹ ਜਿਹੜੀਆਂ ਥੋੜ੍ਹੀਆਂ ਬਹੁਤੀਆਂ ਟਰਾਲੀਆਂ ਜਿਹੜੀਆਂ ਪੰਜ ਸੱਤ ਛੁੱਟੀਆਂ, ਉਹਨਾਂ ਦੇ ਉੱਤੇ ਮਿੱਟੀ ਪਾ ਦੇਣੀ ਆ, ਉੱਥੇ ਹੀ ਟੋਆ ਮਾਰ ਕੇ ਮਿੱਟੀ ਪਾ ਦੇਣੀ, ਬਾਅਦ ਵਿੱਚ ਭਰਤੀ ਪੈ ਜਾਊਗੀ। ਤੇ ਕੋਈ ਇਹ ਹੈ ਨਹੀਂ ਗਾ, ਲੇਕਿਨ ਇਹ ਸਿਰਫ ਸਿਆਸਤ ਖੇਡੀ ਜਾ ਰਹੀ ਹੈ ਜੀ। ਸਿਆਸਤ ਸਾਡੇ ਪਿੰਡ ਵਿੱਚ ਹੋਣੀ ਨਹੀਂ ਚਾਹੀਦੀ। ਜੇ ਬੱਚਿਆਂ ਨੂੰ ਖੇਡ ਮੈਦਾਨ ਮਿਲਿਆ ਤੇ ਉਹਨੂੰ ਮਤਲਬ ਪੂਰਾ ਹੋਣਾ ਚਾਹੀਦਾ ਇਹਦਾ, ਤੇ ਇਹਦੇ ਵਿੱਚ ਕੋਈ ਪਾਰਟੀਬਾਜ਼ੀ ਨਹੀਂ, ਇਹ ਤੇ ਐਵੇਂ ਮਤਲਬ ਨਜਾਇਜ਼ ਕਰਨ ਦੇ ਆ। ਜੇ ਜੇ ਸਾਡੇ ਪਿੰਡ ਦੀ ਡਿਵੈਲਪਮੈਂਟ ਹੋ ਰਹੀ ਆ ਤੇ ਹੋਣ ਦੇਣੀ ਚਾਹੀਦੀ ਹੈ ਜੀ।
ਮੇਰਾ ਨਾਮ ਸੱਤਾ ਜੀ। ਇਹ ਜੀ ਇਹ ਤੇ ਪਿੰਡ ਦੇ ਵਿਕਾਸ ਵਾਸਤੇ ਹੀ ਹੈ ਕਿ ਇਹ ਖਰਚਾ ਘੱਟ ਹੋਵੇ, ਕਿਉਂਕਿ ਬਜਟ ਇੰਨਾ ਹੈ ਨਹੀਂ ਆ। ਇਸ ਕਰਕੇ ਇਹਨਾਂ ਕਿਹਾ ਕਿ ਥੱਲੇ ਮਲਬਾ ਪਾ ਕੇ ਤੇ ਉੱਪਰ ਮਿੱਟੀ ਪਾ ਦੇਣਗੇ। ਤੇ ਇਹਨਾਂ ਸਾਡੇ ਮੁਹੱਲੇ ਦੇ ਵਿੱਚ ਵੀ ਬਹੁਤ ਵੀਹ ਸਾਲ ਤੋਂ ਗੰਦ ਪਿਆ ਸੀ ਤੇ ਉਹ ਇਹਨਾਂ ਸਾਰਾ ਹੀ ਕੱਢ ਕੇ ਉੱਥੇ ਸੀਵਰੇਜ ਪਾਤੇ ਆ, ਨਹੀਂ ਤੇ ਅਸੀਂ ਤੇ ਗਲੀਆਂ ਨਾਲੀਆਂ ਚਿੱਕੜ ਦੇ ਵਿੱਚੋਂ ਦੀ ਲੰਘਦੇ ਹੁੰਦੇ ਸਾਂ। ਇਹ ਤੇ ਇੱਕ ਪਾਰਟੀ ਨੂੰ ਬਦਨਾਮ ਕਰਨ ਵਾਲੀ ਗੱਲ ਹੁੰਦੀ ਹੈ ਜੀ। ਹਾਂਜੀ, ਤੇ ਗਰਾਊਂਡ ਤੇ ਬੱਚਿਆਂ ਦੇ ਵਿਕਾਸ ਵਾ, ਬੱਚੇ ਖੇਡਣਗੇ, ਇਹ ਉੱਨਤੀ ਹੋਵੇਗੀ ਆਪਣੇ ਪਿੰਡ ਦੀ ਵੀ।
ਤੇ ਗਰਾਊਂਡ ਬਣਨੀ ਚਾਹੀਦੀ ਉਹ।
ਹਾਂਜੀ, ਵਧੀਆ ਹੋਵੇਗਾ।
ਮੇਰਾ ਨਾਮ ਗੁਰਪ੍ਰੀਤ ਸਿੰਘ ਜੀ। ਇਹ ਤੇ ਸਰ ਗਲਤ ਗੱਲ ਵਾ, ਇਹ ਤੇ ਬਹੁਤ ਗਲਤ ਗੱਲ ਕੀਤੀ ਹੈ। ਇਹ ਤੇ ਮਲਬਾ ਸੁੱਟਣ ਡਏ ਸੀ। ਇਹ ਸਵੇਰੇ ਸਰਪੰਚ ਸਾਹਿਬ ਨੇ ਪੱਧਰਾ ਕਰਾ ਕੇ ਉੱਤੇ ਪਰਲੂ ਫਰਾ ਕੇ ਤੇ ਉੱਤੇ ਮਿੱਟੀ ਪਵਾ ਦੇਣੀ ਸੀ। ਇਹ ਤੇ ਬੱਚਿਆਂ ਦੀ ਗਰਾਊਂਡ ਬਣਦੀ ਆ। ਇਹ ਤੇ ਐਵੇਂ ਜਾਣ ਕੇ ਵਿਰੋਧੀ ਜਿਹੜੇ ਆ ਵਿੱਚ ਡੂਹਾ ਡਾਉਣ ਡੇ। ਠੀਕ ਆ ਜੀ, ਇਹ ਤੇ ਗਲਤ ਗੱਲ ਵਾ ਬਿਲਕੁਲ। ਇਹ ਤੇ ਐਵੇਂ ਜਾਣ ਕੇ ਹੀ ਅ, ਇਲਜ਼ਾਮ ਲਾਉਣ ਡੇ ਆ ਵੀ ਇਹ ਮ- ਮਲਬਾ ਐਵੇਂ ਵੇਸਟ ਸਟਾਈ ਜਾਣ ਡਿਆ ਬਾਹਰੋਂ।
ਉਹ ਸਰਪੰਚ ਸਾਹਿਬ ਠੀਕ ਕੰਮ ਕਰ?
ਠੀਕ ਆ ਜੀ। ਇਹ ਬਹੁਤ ਵਧੀਆ ਕੰਮ ਕਰਨ ਡੇ ਆ ਜੀ। ਉਹਦੇ ਦੂਜੇ ਮਹੱਲੇ ਆ ਗਲੀ ਦਾ ਕੰਮ ਆ, ਉੱਥੇ ਵੀ ਬੜਾ ਪਾਣੀ ਖਲੋਂਦਾ ਹੁੰਦਾ ਸੀ, ਉਹ ਵੀ ਬਹੁਤ ਵਧੀਆ ਸੀਵਰੇਜ ਪਾ ਕੇ ਕੰਮ ਵਧੀਆ ਕਰਨ ਡੇ ਆ। ਹਾਂਜੀ, ਤੇ ਇਹ ਵੀ ਕੰਮ ਬਹੁਤ ਵਧੀਆ ਵਾ। ਹੁਣ ਇੰਨੀ ਮਿੱਟੀ ਨਹੀਂ ਪੈਂਦੀ, ਛੇ ਸੱਤ ਫੁੱਟ ਮਿੱਟੀ ਪੈਣੀ ਆ। ਠੀਕ ਹੈ ਜੀ, ਬਹੁਤ ਜ਼ਿਆਦਾ ਬਦਨਾਮ ਕਰਨ ਡੇ ਆ ਜੀ।
ਲੱਗਦਾ ਨਹੀਂ ਕੋਈ ਆ ਕੀ ਮੰਗ ਆ?
ਮੰਗ ਸਾਡੀ ਇਹੋ ਹੀ ਆ ਜੀ, ਇਹ ਗਰਾਊਂਡ ਬਣਨੀ ਚਾਹੀਦੀ ਵਧੀਆ, ਬੱਚਿਆਂ ਦੇ ਖੇਡਣ ਵਾਸਤੇ ਬਣਨੀ ਚਾਹੀਦੀ ਆ ਜੀ।